ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਦੇ ਹਾਂ ਪੰਜਾਬ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਪ੍ਰਧਾਨਗੀ ਹੇਠ ਹੈ ਪੰਜਾਬ ਕੈਬਨਿਟ ਦੀ ਇੱਕ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਮੀਟਿੰਗ ਵਿੱਚ ਮੁੱਖ ਮੁੱਦਾ ਜਿਹੜਾ ਹੈ ਉਹ ਹੜ੍ਹ ਪੀੜਤਾਂ ਦੀ ਸਹਾਇਤਾ ਦੇ ਸੰਬੰਧ ਵਿੱਚ ਚੁੱਕਣ ਵਾਲੇ ਕਦਮ ਅਤੇ ਨੀਤੀਆਂ ਹੋ ਸਕਦਾ ਹੈ, ਕਿਉਂਕਿ ਪੰਜਾਬ ਦੇ ਲੋਕ ਪੰਜਾਬ ਸਰਕਾਰ ਤੋਂ ਕਾਫੀ ਨਾਰਾਜ਼ ਚੱਲ ਰਹੇ ਨੇ। ਹੁਣ ਤਾਂ ਹਾਲਾਤ ਕਦੋਂ ਦੇ ਸੁਖਾਵੇਂ ਹੋ ਚੁੱਕੇ ਨੇ, ਪਰ ਸਰਕਾਰ ਵੱਲੋਂ ਅਜੇ ਵੀ ਕੁਝ ਵੀ ਜਿਹੜੇ ਨੇ ਉਹ ਅਹਿਮ ਕਦਮ ਉਹਨਾਂ ਦੀ ਜਿਹੜੀ ਕਹਿ ਸਕਦੇ ਹਾਂ ਕਿ ਦੁਬਾਰਾ ਉਹਨਾਂ ਨੂੰ ਲੀਹ ਤੇ ਲਿਆਉਣ ਲਈ ਅਜੇ ਤੱਕ ਕੋਈ ਖਾਸ ਕਦਮ ਨਹੀਂ ਉਠਾਏ ਗਏ। ਦੂਜਾ ਮੁੱਦਾ ਇਹ ਵੀ ਹੋਏਗਾ ਕਿ ਜੋ ਪੰਜਾਬ ਦੇ ਵਿੱਚ ਹਲਕਾ ਤਰਨਤਾਰਨ ਦੇ ਵਿੱਚ ਜਿਹੜੀ ਜਿਮਨੀ ਚੋਣ ਹੋ ਰਹੀ ਹੈ, ਉਹਦੇ ਵਿੱਚ ਜਿਹੜੇ ਪਾਰਟੀ ਦੇ ਉਮੀਦਵਾਰ ਹੈ ਉਹਨਾਂ ਦੀ ਮਦਦ ਕਿਸ ਤਰੀਕੇ ਨਾਲ ਕੀਤੀ ਜਾਵੇ, ਕਿਸ ਤਰੀਕੇ ਦੇ ਮੁੱਦੇ ਉੱਥੇ ਲੋਕਾਂ ਦੇ ਵਿੱਚ ਰੱਖੇ ਜਾਣ ਤਾਂ ਕਿ ਲੋਕਾਂ ਦਾ ਜਿਹੜਾ ਦਿਲ ਹੈ ਉਹ ਦੁਬਾਰਾ ਜਿੱਤਿਆ ਜਾ ਸਕੇ ਔਰ ਜਿਹੜਾ ਉਹਨਾਂ ਦਾ ਵੋਟ ਗ੍ਰਾਫ ਹੈ ਜੋ ਕਿ ਕਾਫੀ ਜ਼ਿਆਦਾ ਡਿੱਗ ਚੁੱਕਿਆ ਹੈ, ਉਹ ਦੁਬਾਰਾ ਲੋਕਾਂ ਨੂੰ ਕਿਸੇ ਤਰੀਕੇ ਨਾਲ ਆਪਣੇ ਹੱਕ ਵਿੱਚ ਭੁਗਤਾਇਆ ਜਾ ਸਕੇ। ਸੂਤਰਾਂ ਅਨੁਸਾਰ ਇਸ ਮੀਟਿੰਗ ਵਿੱਚ ਕਾਫੀ ਵੱਡੇ ਅਹਿਮ ਫੈਸਲਿਆਂ ਤੇ ਮੋਹਰ ਲੱਗਣ ਦੀ ਸੰਭਾਵਨਾ ਹੈ। ਜਿਵੇਂ ਮਾਨ ਸਰਕਾਰ ਤੋਂ ਲੋਕ ਨਾਰਾਜ਼ ਨੇ, ਉਹਨਾਂ ਨੇ ਉਹਨਾਂ ਨੂੰ ਕੁਝ ਲੁਭਾਵਨੇ ਜੋ ਵਾਅਦੇ ਕੀਤੇ ਸਨ, ਜਿਵੇਂ ਕਿ ਉਹਨਾਂ ਨੇ ਕਿਹਾ ਸੀ ਕਿ ਪੈਨਸ਼ਨ ਵਿੱਚ ਵਾਧਾ ਕਰਾਂਗੇ, ਇਸਤਰੀਆਂ ਦੇ ਖਾਤਿਆਂ ਵਿੱਚ ਇੱਕ ਇੱਕ ਹਜ਼ਾਰ ਰੁਪਇਆ ਆਏਗਾ, ਹੜ੍ਹ ਪੀੜਤਾਂ ਦੀ ਮਦਦ ਲਈ ਜਲਦ ਤੋਂ ਜਲਦ ਹਾਲਾਤ ਸੁਖਾਵੇਂ ਹੋਣ ਤੇ ਮਦਦ ਕਰਾਂਗੇ, ਜੋ ਪਸ਼ੂਆਂ ਦੇ ਮੁਆਵਜ਼ੇ ਦੇਵਾਂਗੇ, ਮ੍ਰਿਤਕਾਂ ਦੇ ਮੁਆਵਜ਼ੇ ਦੇਵਾਂਗੇ, ਵਗੈਰਾ ਵਗੈਰਾ। ਕਹਿਣ ਦਾ ਕੀ ਭਾਵ ਹੈ ਕਿ ਉਹਨਾਂ ਨੇ ਜੋ ਐਲਾਨ ਕੀਤੇ ਸੀ ਹੁਣ ਉਹੀ ਐਲਾਨ ਫਿਰ ਕੋਸ਼ਿਸ਼ ਕਰਨਗੇ ਆਪਣੀਆਂ ਰੈਲੀਆਂ ਦੇ ਵਿੱਚ ਲੋਕ ਲੁਭਾਵਨੇ ਵਾਅਦੇ ਕਰਕੇ, ਪਰ ਲੋਕ ਹੁਣ ਕਾਫੀ ਜਾਗਰੂਕ ਨੇ। ਇਸ ਮੀਟਿੰਗ ਦੇ ਵਿੱਚ ਮੰਤਰੀਆਂ ਦੇ ਬਾਰੇ 'ਚ ਜੋ ਪੰਜਾਬ ਦੇ ਉੱਪਰ ਦਿੱਲੀ ਤੋਂ ਚਾਰ ਅਬਜ਼ਰਵਰ ਲਾਏ ਗਏ ਸਨ, ਉਹਨਾਂ ਦੀਆਂ ਜਿਹੜੀਆਂ ਰਿਪੋਰਟਾਂ ਸੀ ਉਹ ਵੀ ਦਿੱਲੀ ਪਹੁੰਚ ਚੁੱਕੀਆਂ। ਉਹਦੇ ਸੰਬੰਧ ਵਿੱਚ ਵੀ ਇਸ ਮੀਟਿੰਗ ਦੇ ਅੰਦਰ ਕਾਫੀ ਅਹਿਮ ਜਿਹੜੇ ਨੇ ਫੈਸਲੇ ਉਹ ਲਏ ਜਾ ਸਕਦੇ ਨੇ। ਹੋ ਸਕਦਾ ਕੁਛ ਜਿਹੜੇ ਮੰਤਰੀ ਨੇ ਉਹਨਾਂ ਦੇ ਵਿਭਾਗ ਬਦਲੇ ਜਾਣ, ਹੋ ਸਕਦਾ ਕਈਆਂ ਨੂੰ ਉਹਨਾਂ ਦੇ ਵਿਭਾਗਾਂ ਤੋਂ ਉਹਨਾਂ ਦੀ ਛੁੱਟੀ ਕਰ ਦਿੱਤੀ ਜਾਵੇ। ਬਹੁਤ ਕੁਛ ਇਸ ਮੀਟਿੰਗ ਦੇ ਹੋਣ ਵਿੱਚ ਫੈਸਲੇ ਲੈਣ ਦੀ ਜਿਹੜੀ ਹੈ ਉਹ ਸੰਭਾਵਨਾ ਹੈ। ਇਹ ਮੀਟਿੰਗ ਤੇਰਾਂ ਅਕਤੂਬਰ ਨੂੰ ਦੁਪਹਿਰ ਤਿੰਨ ਵਜੇ ਪੰਜਾਬ ਸਿਵਲ ਸਕੱਤਰੇਤ ਜਿਹੜਾ ਚੰਡੀਗੜ੍ਹ ਹੈ ਉਹਦੇ ਵਿੱਚ ਹੋਣ ਜਾ ਰਹੀ ਹੈ। ਇਸ ਮੀਟਿੰਗ ਤੇ ਸਾਰਿਆਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਹਨ, ਕਿਉਂਕਿ ਇਸ ਵਿੱਚ ਲਏ ਗਏ ਫੈਸਲਿਆਂ ਦਾ ਜਿਹੜਾ ਸੂਬੇ ਦੇ ਵਿੱਚ ਆਉਣ ਵਾਲਾ ਭਵਿੱਖ ਹੈ ਉਹਦੇ ਤੇ ਕਾਫੀ ਅਸਰ ਪੈ ਸਕਦਾ ਹੈ ਔਰ ਇਸੇ ਸੰਬੰਧ ਵਿੱਚ ਹੀ ਇਹ ਮੀਟਿੰਗ ਲਈ ਜਾ ਰਹੀ ਹੈ, ਕਿਉਂਕਿ ਜਿਹੜੀਆਂ ਚੋਣਾਂ, ਇੱਕ ਤਾਂ ਜਿਹੜੀ ਜਿਮਨੀ ਚੋਣ ਤਰਨ ਤਾਰਨ ਦੀ ਹੈ, ਪਲੱਸ ਅਗਲੀਆਂ ਜਿਹੜੀਆਂ ਚੋਣਾਂ ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਦੀਆਂ, ਇਸ ਚੋਣ ਨੂੰ ਸੈਮੀਫਾਈਨਲ ਇਸੇ ਕਰਕੇ ਹੀ ਮੰਨਿਆ ਜਾ ਰਿਹਾ ਹੈ ਕਿ ਜਿਹੜੀ ਪਾਰਟੀ ਇਸ ਚੋਣ ਦੇ ਵਿੱਚ ਆਪਣੀ ਸੀਟ ਕੱਢ ਲਵੇਗੀ, ਉਹਦਾ ਅਸਰ ਦੋ ਹਜ਼ਾਰ ਸਤਾਈ ਤੇ ਵੀ ਪਵੇਗਾ। ਇਸ ਗੱਲ ਨੂੰ ਵੀ ਲੈ ਕੇ ਵਿਚਾਰ ਵਟਾਂਦਰਾ ਕੀਤਾ ਜਾਏਗਾ ਕਿ ਆਪਣੇ ਜਿਹੜੇ ਸਟਾਰ ਪ੍ਰਚਾਰਕ ਹੈ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਉਸ ਚੋਣ ਮੈਦਾਨ ਦੇ ਵਿੱਚ ਭੇਜਿਆ ਜਾਵੇ ਤਾਂ ਕਿ ਲੋਕ ਰਾਏ ਦੀ ਨਬਜ਼ ਜਿਹੜੀ ਉਹ ਟੋਹ ਕੇ ਦੇਖੀ ਜਾ ਸਕੇ। ਮੀਟਿੰਗ ਤੋਂ ਬਾਅਦ ਹੀ ਇਹ ਜਿਹੜਾ ਸਾਫ਼ ਹੋਵੇਗਾ ਕਿ ਸੂਬੇ ਦੇ ਲੋਕਾਂ ਨੂੰ ਇਸ ਮੀਟਿੰਗ ਦੇ ਦੌਰਾਨ ਜਿਹੜੀਆਂ ਨਵੀਆਂ ਸੁਗਾਤਾਂ ਉਹ ਕੀ ਮਿਲਦੀਆਂ ਹਨ। ਬਾਕੀ ਸੂਤਰਾਂ ਦੇ ਹਵਾਲੇ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਪਹਿਲਾਂ ਵੀ ਜਿਵੇਂ ਸਰਕਾਰਾਂ ਐਲਾਨ ਕਰਦੀਆਂ, ਇਹਦੇ 'ਚ ਵੀ ਇਹੀ ਹੋ ਸਕਦਾ ਸਰਕਾਰ ਮੀਟਿੰਗ ਤੋਂ ਬਾਅਦ ਮੀਡੀਆ ਕਾਨਫਰੰਸ ਕਰਕੇ ਫਿਰ ਇਹੀ ਐਲਾਨ ਕਰੇ ਕਿ ਅਸੀਂ ਮੀਟਿੰਗ ਵਿੱਚ ਆਹ ਫੈਸਲੇ ਲਏ ਨੇ, ਆਹ ਲਏ ਨੇ। ਪਰ ਜਦੋਂ ਲਾਗੂ ਕਰਨ ਦੀ ਗੱਲ ਆਉਂਦੀ ਹੈ ਤਾਂ ਉਦੋਂ ਕੀ ਹੁੰਦਾ? ਆਪਾਂ ਪਿੱਛੇ ਦੇਖਿਆ, ਕੇਂਦਰ ਸਰਕਾਰ ਪੰਜਾਬ ਸਰਕਾਰ ਤੇ ਇਲਜ਼ਾਮ ਲਾ ਰਹੀ ਹੈ ਤੇ ਪੰਜਾਬ ਸਰਕਾਰ ਕੇਂਦਰ ਤੇ ਲਾ ਰਹੀ ਹੈ, ਜਿਹਦੇ ਵਿੱਚੋਂ ਲੋਕਾਂ ਨੂੰ ਕੁਝ ਵੀ ਹਾਸਲ ਨਹੀਂ ਹੋ ਰਿਹਾ, ਨਾ ਹੋਇਆ, ਚਾਹੇ ਉਹ ਸੋਲਾਂ ਸੌ ਕਰੋੜ ਦੀ ਗੱਲ ਹੋਵੇ, ਚਾਹੇ ਬਾਰਾਂ ਹਜ਼ਾਰ ਪੰਜ ਸੌ ਕਰੋੜ ਦੀ ਗੱਲ ਹੋਵੇ, ਕਿਉਂਕਿ ਸੋਲਾਂ ਸੌ ਕਰੋੜ ਕੇਂਦਰ ਨੇ ਜਾਰੀ ਕੀਤਾ, ਮਿਲਿਆ ਕੁਝ ਵੀ ਨਹੀਂ। ਕੇਂਦਰ ਸਰਕਾਰ ਇਹ ਕਹਿ ਰਹੀ ਹੈ ਕਿ ਬਾਰਾਂ ਹਜ਼ਾਰ ਪੰਜ ਸੌ ਕਰੋੜ ਰੁਪਇਆ ਸਰਕਾਰ ਕੋਲ ਹੈ, ਸਰਕਾਰ ਕਹਿੰਦੀ ਹੈ ਸਾਨੂੰ ਇੱਕ ਧੇਲਾ ਨਹੀਂ ਮਿਲਿਆ ਜਾਂ ਸਾਡੇ ਕੋਲ ਉਹ ਪੈਸਾ ਨਹੀਂ ਹੈ। ਕਹਿਣ ਦਾ ਕੀ ਭਾਵ ਹੈ? ਇਸੇ ਤਰ੍ਹਾਂ ਹੀ ਜਿਵੇਂ ਵਿਧਾਨ ਸਭਾ ਦਾ ਸੈਸ਼ਨ ਚੱਲਿਆ ਸੀ, ਬਹੁਤ ਸਾਰੇ ਲੋਕਾਂ ਨੂੰ ਆਸ ਸੀ ਕਿ ਇਸ ਸੈਸ਼ਨ ਦੇ ਵਿੱਚ ਬਹੁਤ ਅਹਿਮ ਫੈਸਲੇ ਲਏ ਜਾਣਗੇ ਪੰਜਾਬ ਦੇ ਹੱਕ ਦੇ ਵਿੱਚ, ਪਰ ਕੀ ਹੋਇਆ? ਆਮ ਆਦਮੀ ਪਾਰਟੀ ਨੇ ਇੱਕ ਦੂਜੇ ਦੇ ਉੱਪਰ ਇਸ ਸੈਸ਼ਨ ਦੇ ਦੌਰਾਨ ਦੂਜੀਆਂ ਪਾਰਟੀਆਂ ਉੱਪਰ, ਉਹਨਾਂ ਪਾਰਟੀਆਂ ਨੇ ਆਮ ਆਦਮੀ ਪਾਰਟੀ ਉੱਪਰ ਚਿੱਕੜ ਸੁੱਟ ਕੇ ਲੋਕਾਂ ਦਾ ਪੈਸਾ ਬਰਬਾਦ ਕਰਕੇ ਇਹ ਸੈਸ਼ਨ ਖਤਮ ਕਰ ਦਿੱਤਾ। ਇੱਕ ਵੀ ਕੰਮ ਦੀ ਗੱਲ ਹੈ ਜਿਹੜੀ ਉਹ ਪੰਜਾਬ ਦੇ ਹਿੱਤਾਂ ਲਈ, ਪੰਜਾਬ ਦੇ ਲੋਕਾਂ ਲਈ ਉਸ ਸੈਸ਼ਨ 'ਚੋਂ ਨਹੀਂ ਮਿਲੀ। ਅਗਲੀ ਗੱਲ ਕੀ ਹੋਏਗੀ ਕਿ ਆਉਣ ਵਾਲਾ ਸਮਾਂ ਦੱਸੇਗਾ, ਜਿਹੜੇ ਦੋ ਚਾਰ ਦਿਨ ਪਿੱਛੇ ਬਚੇ ਨੇ, ਕਿ ਇਸ ਮੀਟਿੰਗ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਹਿੱਤਾਂ ਲਈ ਜਾਂ ਪੰਜਾਬ ਦੇ ਲੋਕਾਂ ਲਈ ਕੀ ਫੈਸਲੇ ਕਰਦੇ ਨੇ ਔਰ ਉਹਨਾਂ ਨੂੰ ਕਿਸ ਤਰੀਕੇ ਨਾਲ ਲਾਗੂ ਕਰਨ ਦੀਆਂ ਨੀਤੀਆਂ ਬਣਾਉਂਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਧੰਨਵਾਦ।